ਇੱਕ ਹਫ਼ਤੇ ਦੇ ਵਿੱਚ ਇੱਕੋ ਹੀ ਪੰਪ ਤੇ ਦੂਜੀ ਵਾਰ ਹੋਇਆ ਕਾਂਡ। ਤਸਵੀਰਾਂ CCTV 'ਚ ਕੈਦ ਹੋਈਆਂ ਨੇ ਜਲਾਲਾਬਾਦ ਦੇ ਮੰਡੀ ਘੁਬਾਇਆ ਵਿਖੇ ਇੱਕ ਨਿੱਜੀ ਪੈਟਰੋਲ ਪੰਪ ਤੋਂ, ਜਿੱਥੇ ਬੀਤੀ ਰਾਤ ਇੱਕ ਪਿਕਅਪ ਦੇ ਵਿੱਚ ਆਏ ਦੋ ਚੋਰਾਂ ਦੇ ਵੱਲੋਂ ਪਹਿਲਾਂ ਪੰਪ ਤੇ ਬਣੇ ਦੋ ਕਮਰਿਆਂ ਦੇ ਤਾਲੇ ਤੋੜੇ ਗਏ ਅਤੇ ਫਿਰ ਅੰਦਰ ਦਾਖਲ ਹੋ ਅਲਮਾਰੀ ਅਤੇ ਸੇਫ ਦੇ ਤਾਲੇ ਤੋੜ ਉਸ ਦੇ ਵਿੱਚ ਪਈ 12,000 ਰੁਪਏ ਦੀ ਨਕਦੀ ਚੋਰੀ ਕਰ ਲਈ ਗਈ ਹੈ। ਦੱਸ ਦਈਏ ਕਿ ਘੁਬਾਇਆ ਵਿਖੇ ਐਚਪੀ ਪੈਟਰੋਲ ਪੰਪ ਤੇ ਅੱਜ ਤੋਂ ਹਫ਼ਤਾ ਪਹਿਲਾਂ ਇੱਕ ਚਿੱਟੇ ਰੰਗ ਦੀ ਕਾਰ ਦੇ ਵੱਲੋਂ 10,000 ਰੁਪਏ ਦਾ ਡੀਜ਼ਲ ਭਰਵਾ ਕੇ ਉੱਥੋਂ ਫਰਾਰ ਹੋ ਗਈ ਸੀ ਅਤੇ ਹੁਣ ਬੀਤੀ ਰਾਤ 12 ਵਜੇ ਦੇ ਕਰੀਬ ਇੱਕ ਪਿਕਅਪ ਤੇ ਦੋ ਲੋਕ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਕੋਲੇ ਰਾੜਾਂ ਸਨ ਅਤੇ ਉਹ ਪੈਟਰੋਲ ਪੰਪ ਤੇ ਕਮਰਿਆਂ ਨੂੰ ਤੋੜ ਅੰਦਰ ਦਾਖਲ ਹੋ ਜਾਂਦੇ ਨੇ। ਇਹਨਾਂ ਦੇ ਵੱਲੋਂ ਅੰਦਰ ਦਾਖਲ ਹੋ ਛਾਣਬੀਣ ਕੀਤੀ ਜਾਂਦੀ ਹੈ ਅਤੇ ਪੰਪ ਤੇ ਪਈ 12,000 ਰੁਪਏ ਦੀ ਨਕਦੀ, ਸੇਫ ਤੋੜ ਕੇ ਉੱਥੋਂ ਚੋਰੀ ਕਰ ਲਈ ਜਾਂਦੀ ਹੈ। ਦੱਸ ਦਈਏ ਕਿ ਇਹ ਸਾਰੀ ਘਟਨਾ ਪੰਪ ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਚੋਰ ਫਰਾਰ ਹੋ ਜਾਂਦੇ ਨੇ। ਪੈਟਰੋਲ ਪੰਪ ਦੇ ਮਾਲਕ ਅਨੂਪ ਮੈਣੀ ਦਾ ਕਹਿਣਾ ਹੈ ਕਿ ਇੱਕ ਹਫ਼ਤਾ ਪਹਿਲਾਂ ਵੀ ਉਹਨਾਂ ਦੇ ਪੈਟਰੋਲ ਪੰਪ ਤੋਂ ਇਸੇ ਤਰ੍ਹਾਂ ਹੀ ਇੱਕ ਕਾਰ ਸਵਾਰ ਦੇ ਵੱਲੋਂ 10,000 ਰੁਪਏ ਦਾ ਡੀਜ਼ਲ ਭਰਵਾ ਕੇ ਫਰਾਰ ਹੋ ਗਿਆ ਸੀ ਅਤੇ ਹੁਣ ਬੀਤੀ ਰਾਤ ਉਹਨਾਂ ਦੇ ਪੰਪ ਤੇ ਚੋਰਾਂ ਦੇ ਵੱਲੋਂ ਧਾਵਾ ਬੋਲਿਆ ਗਿਆ। ਦੱਸ ਦਈਏ ਕਿ ਅਨੂਪ ਮੈਨੀ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਸਬੰਧ ਦੇ ਵਿੱਚ ਪੁਲਿਸ ਨੂੰ ਪਹਿਲਾਂ ਵੀ ਦਰਖਾਸਤ ਦਿੱਤੀ ਸੀ ਅਤੇ ਹੁਣ ਫੇਰ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਮਾਮਲੇ ਨੂੰ ਲੈ ਕੇ ਦਰਖਾਸਤ ਦਿੱਤੀ ਗਈ ਹੈ। ਨਾਲ ਹੀ ਉਹਨਾਂ ਨੇ ਜ਼ਿਲ੍ਹੇ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ ਅਤੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਦੱਸ ਦਈਏ ਕਿ ਲਗਾਤਾਰ ਹੋ ਰਹੀਆਂ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੈ।
ਇਹ ਜੀ ਵਾਕਿਆ ਰਾਤ 12 ਵਜੇ ਦੇ ਕਰੀਬ ਦੀ ਗੱਲ ਹੈ, ਜਦੋਂ ਇੱਕ ਦੋ ਤਿੰਨ ਜਣੇ ਇੱਥੇ ਆਪਣੇ ਪੰਪ ਤੇ ਆਏ ਨੇ। ਪਿਕਅਪ ਉਹਨਾਂ ਨੇ ਸਾਹਮਣੇ ਸੜਕ ਤੋਂ ਪਾਰ ਰੋਕੀ ਹੈ। ਉਸ ਤੋਂ ਬਾਅਦ ਉਹਨਾਂ ਨੇ ਦੋਨਾਂ ਰੂਮਸ ਦੇ ਲੋਕ ਤੋੜ ਕੇ ਅੰਦਰ ਸਾਰੇ ਡਰਾਜ਼, ਅਲਮਾਰੀਆਂ ਸਾਰੀਆਂ ਉਹਨਾਂ ਨੇ ਪੂਰੀ ਉਹਨਾਂ ਨੇ ਛਾਣਬੀਣ ਕੀਤੀ ਹੈ ਤੇ ਫਿਰ ਉਹ ਦੂਸਰੇ ਰੂਮ ਦੇ ਵਿੱਚ ਜਾ ਕੇ ਅਲਮੀਰਾ ਦੇ ਉਹਨਾਂ ਨੇ ਲੋਕ ਤੋੜੇ, ਸੇਫ ਤੋੜਿਆ ਤੇ ਉਹਦੇ ਵਿੱਚੋਂ ਜੋ ਵੀ ਕੈਸ਼ ਲਗਭਗ 10-12 ਹਜ਼ਾਰ ਦੇ ਕਰੀਬ ਸੀ, ਜੋ ਵੀ ਰਾਤ ਦੀ ਸੇਲ ਹੁੰਦੀ ਹੈ ਉਸਦੀ, ਤੋਂ ਉਹ ਲੈ ਗਏ ਹੈ। ਤੇ ਉਹਨਾਂ ਕੋਲ ਰਾਡ ਵੀ ਸੀ, ਹਥਿਆਰ ਵੀ ਸੀ ਉਹਨਾਂ ਕੋਲ ਤੇ ਮੂੰਹ ਬੰਨੇ ਹੋਏ ਸਨ। ਇਹ ਲਗਾਤਾਰ ਹਫਤੇ ਦੇ ਵਿੱਚ ਹੀ ਦੂਸਰਾ ਵਾਕਿਆ ਹੋ ਚੁੱਕਿਆ ਆਪਣੇ ਪੰਪ ਤੇ। ਅਸੀਂ ਪਹਿਲਾਂ ਵੀ ਪੁਲਿਸ ਨੂੰ ਦਰਖਾਸਤ ਦਿੱਤੀ ਸੀ, ਪਿਛਲੇ ਹਫਤੇ 11 ਤਰੀਕ ਦੀ ਗੱਲ ਹੈ, ਤੇ ਉਦੋਂ ਵੀ ਪੁਲਿਸ ਨੇ ਕੁਝ ਨਹੀਂ ਕੀਤਾ। ਪੁਲਿਸ ਦੀ ਨਾਕਾਮੀ ਸਾਬਤ ਹੋ ਰਹੀ ਹੈ ਇੱਥੋਂ ਹੀ। ਤੇ ਹੁਣ ਫਿਰ ਦੁਬਾਰਾ ਇੱਥੇ ਇਹ ਵਾਕਿਆ ਹੋ ਗਿਆ ਹੈ ਤੇ ਪਰ ਮੈਨੂੰ ਉਮੀਦ ਨਹੀਂ ਇਹ ਕੁਝ ਕਰਨਗੇ। ਤੇ ਮੇਰੀ ਤਾਂ ਪੁਲਿਸ ਅੱਗੇ, ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਅੱਗੇ ਦਰਖਾਸਤ ਹੈ ਕਿ ਇਹਨੂੰ ਛਾਣਬੀਣ ਕਰਾਈ ਜਾਵੇ ਤੇ ਇਹ ਪੁਲਿਸ ਚੌਂਕੀ ਘੁਬਾਇਆ, ਇਹਨਾਂ ਦੇ ਅਫਸਰਾਂ ਨੂੰ, ਇਹਨਾਂ ਨੂੰ ਆਰਡਰ ਕੀਤੇ ਜਾਣ ਕਿ ਇੱਥੇ ਛਾਣਬੀਣ ਕਰਕੇ ਜਲਦ ਤੋਂ ਜਲਦ ਚੋਰ ਲੱਭੇ ਜਾਣ।